ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸੋਨੂ ਕੁਮਾਰ ਸਿਰਸਵਾਲ, ਸਫਾਈ ਕਰਮਚਾਰੀ ਯੂਨੀਅਨ ਬਠਿੰਡਾ ਦਾ ਪ੍ਰਧਾਨ ਹਾਂ। ਅਤੇ ਜਿਹੜਾ ਅੱਜ ਧਰਨਾ ਲੱਗਿਆ ਸੀਵਰੇਜ ਬੋਰਡ ਦਾ, ਧਰਨਾ ਲਾਉਣ ਦਾ ਇਹਨਾਂ ਨੂੰ ਸ਼ੌਕ ਨਹੀਂ ਹੈ। ਕਾਫੀ ਸਾਲਾਂ ਤੋਂ, ਦਸ ਦਸ ਪੰਦਰਾਂ ਸਾਲਾਂ ਤੋਂ ਉਹ ਸੀਵਰੇਜ ਦੀ ਸਫਾਈ ਕਰ ਰਹੇ ਆ, ਠੇਕੇਦਾਰੀ ਦੀ ਗੁਲਾਮੀ ਕਰ ਰਹੇ ਆ। ਉਹਨਾਂ ਨੂੰ ਮਜਬੂਰਨ ਇਹ ਹੜਤਾਲ ਕਰਨੀ ਪਈ। ਇਹਨਾਂ ਦਾ ਲੈਟਰ ਸਾਨੂੰ ਮਿਲਿਆ ਸਫਾਈ ਕਰਮਚਾਰੀ ਯੂਨੀਅਨ ਨੂੰ, ਅਸੀਂ ਵੀ ਇਹਨਾਂ ਦੇ ਨਾਲ ਹੈ। ਜਿਹੜੇ ਸਾਡੇ ਕਰਮਚਾਰੀ ਹੈ, ਸਫਾਈ ਕਰਮਚਾਰੀ ਸੀਵਰਮੈਨ, ਕਾਫੀ ਸਾਲਾਂ ਤੋਂ ਇੱਕ ਬਠਿੰਡਾ ਸ਼ਹਿਰ ਇਹੋ ਜਿਹਾ ਸ਼ਹਿਰ ਹੈ ਜਿਹੜੇ ਇੱਥੇ ਕੱਚੇ ਮੁਲਾਜ਼ਮ ਰਹਿ ਗਏ। ਕੱਲ੍ਹ ਪਰਸੋਂ ਦੀ ਗੱਲ ਹੈ, ਬਰਨਾਲਾ ਵੀ ਹੋ ਗਏ ਹੈ। ਬੜੇ ਸ਼ਰਮ ਦੀ ਗੱਲ ਹੈ ਕਿ ਵੀ ਇੰਨਾ ਵੱਡਾ ਸ਼ਹਿਰ ਜਿੱਥੇ ਉਹ ਸਾਰਾ ਕੁਛ ਪੰਜਾਬ ਇੱਥੋਂ ਚੱਲਦਾ ਹੋਵੇ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਇੱਥੇ ਰਾਜ ਕੀਤਾ ਬਠਿੰਡਾ ਸ਼ਹਿਰ ਦੇ ਵਿੱਚ, ਹਰਸਿਮਰਤ ਕੌਰ ਬਾਦਲ ਹੈ, ਉਸ ਤੋਂ ਬਾਅਦ ਮਨਪ੍ਰੀਤ ਜੀ ਆਏ ਨੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ। ਸਾਡੇ ਖਾਸ ਕਰਕੇ ਵਾਲਮੀਕ ਸਮਾਜ ਨੇ ਇੱਕ ਬੜਾ ਉਮੀਦਾਂ ਨਾਲ ਵੋਟਾਂ ਪਾਈ ਸੀ ਕਿ ਵੀ ਇੱਕ ਝਾੜੂ ਨਿਸ਼ਾਨ ਕਰਕੇ ਵੋਟਾਂ ਪਾਈ ਹੈ, ਪਰ ਉਹ ਖਰੇ ਨਹੀਂ ਉਤਰ ਰਹੇ। ਸਭ ਤੋਂ ਵੱਡੀ ਕਮੀ ਹੈ ਹਾਊਸ ਦੀ, ਜਿਹੜਾ ਮਤਾ ਨਹੀਂ ਪਾ ਰਿਹਾ। ਸਫਾਈ ਕਰਮਚਾਰੀ ਯੂਨੀਅਨ ਗਜਰਾਜ ਪ੍ਰਧਾਨ ਨੇ ਸਾਨੂੰ ਨੋਟਿਸ ਜਿਹੜਾ ਦਿੱਤਾ, ਉਹਨਾਂ ਦੇ ਨਾਲ ਹੈ। ਜੇ ਉਹਨਾਂ ਦੀ ਨਹੀਂ ਸੁਣੀ ਤਾਂ ਅਸੀਂ ਉਹਨਾਂ ਦੇ ਨਾਲ ਖੜ੍ਹੇ।
ਤੁਸੀਂ ਵੀ ਹੜਤਾਲ ਕਰ ਸਕਦੇ ਹੋ ਉਹਨਾਂ ਦੇ ਨਾਲ?
ਉਹਨਾਂ ਦੇ ਨਾਲ ਖੜ੍ਹੇ ਹੈ। ਉਸ ਤੋਂ ਬਾਅਦ ਅਸੀਂ ਨੋਟਿਸ ਇੱਕ ਦਿੱਤਾ, ਜੇ ਉਸ ਨੋਟਿਸ 'ਤੇ ਗੱਲ ਨਹੀਂ ਕੀਤੀ ਤਾਂ ਦੁਬਾਰਾ ਨੋਟਿਸ ਪਾ ਕੇ ਇਹਨਾਂ ਦੇ ਨਾਲ ਅਸੀਂ ਖੜ੍ਹਾਂਗੇ।
ਛੱਬੀ ਨੂੰ ਇਹਨਾਂ ਵੱਲੋਂ ਵੀ ਆਪਣਾ ਉੱਥੇ ਨਗਰ ਨਿਗਮ ਦੇ ਬਾਹਰ ਬਹੁਤ ਨਹੀਂ, ਜੋ ਇਹਨਾਂ ਛੱਬੀ ਨੂੰ ਹੈਗਾ ਪ੍ਰਦਰਸ਼ਨ, ਉਹਦੇ ਤੁਸੀਂ ਸ਼ਾਮਲ ਹੋਵੋਗੇ?
ਇਹਨਾਂ ਦੀ ਗੇਟ ਰੈਲੀ ਚੱਲ ਰਹੀ ਹੈ। ਸ਼ਾਮਿਲ ਹੋਵਾਂਗੇ, ਇਹਨਾਂ ਦੇ ਨਾਲ ਹੈ, ਸਾਡੇ ਭਰਾ ਹੈ।
Raj Chauhan, Bathinda sewer worker union president. ਅਤੇ ਅਸੀਂ ਚੌਦਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਸੀਵਰੇਜ ਬੋਰਡ ਸੀਵਰੇਜ ਬੋਰਡ ਅਤੇ ਨਗਰ ਨਿਗਮ ਨੂੰ ਅਸੀਂ ਸਾਡੇ ਜਿਹੜੇ ਕਮਿਸ਼ਨਰ ਸਾਹਿਬ ਹੈ, ਉਹਨਾਂ ਨੂੰ ਅਸੀਂ ਸੱਤ ਦਿਨ ਦਾ ਨੋਟਿਸ ਦਿੱਤਾ ਸੀਗਾ। ਜੇਕਰ ਸੱਤ ਦਿਨ ਦੇ ਵਿੱਚ ਸਾਡੀਆਂ ਮੰਗਾਂ ਨਾ ਸੁਣੀਆਂ ਤਾਂ ਅਸੀਂ ਧਰਨੇ ਰੈਲੀਆਂ ਕਰਨ ਲਈ ਮਜਬੂਰ ਹੋ ਜਾਵਾਂਗੇ। ਅਤੇ ਜਿਹੜੇ ਸੱਤ ਦਿਨ ਸੀਗੇ ਸਾਡੀ ਯੂਨੀਅਨ ਦੇ, ਉਹ ਮੰਗਲਵਾਰ ਨੂੰ ਪੂਰੇ ਹੁੰਦੇ ਸੀਗੇ। ਇੱਕ ਦਿਨ ਫਿਰ ਵੀ ਅਸੀਂ ਐਕਸਟਰਾ ਦਿੱਤਾ ਅਤੇ ਅਸੀਂ ਵੀਰਵਾਰ ਤੋਂ ਸੀਵਰੇਜ ਬੋਰਡ ਰੋਜ਼ ਗਾਰਡਨ ਕੋਲੇ ਦੋ ਦਿਨ ਦਾ ਸਾ ਧਰਨਾ ਹੋ ਗਿਆ ਸਾਡਾ। ਅੱਜ ਦੂਜੇ ਦਿਨ ਸਾਡਾ ਹੜਤਾਲ ਦਾ ਹੋ ਗਿਆ ਅਤੇ ਦੋ ਦਿਨ ਤੋਂ ਸਾਡੀ ਰੈਲੀਆਂ ਚੱਲ ਰਹੀਆਂ। ਅਤੇ ਅੱਜ ਸਾਡੇ ਗੁਪਤਾ ਜੀ ਦਾ ਫੋਨ ਆਇਆ ਸੀਗਾ ਕਿ ਤੁਹਾਡੇ ਨਾਲ ਮੀਟਿੰਗ ਕਰਨੀ ਹੈ, ਪਰ ਫੋਨ 'ਤੇ ਉਹ ਧਮਕੀਆਂ ਦਿੰਦੇ ਸੀਗੇ ਕਿ ਜੇਕਰ ਤੁਸੀਂ ਇਹ ਹੜਤਾਲ ਬੰਦ ਨਾ ਕੀਤੀ ਤਾਂ ਮੈਂ ਆਪਣੇ ਵਰਕਰਾਂ ਤੋਂ ਕੰਮ ਕਰਵਾਊਂਗਾ।
ਮੰਗਾਂ ਕੀ ਨੇ ਤੁਹਾਡੇ?
ਸਾਡੀਆਂ ਮੰਗਾਂ ਨੇ ਜੀ, ਪਹਿਲਾਂ ਤਾਂ ਜਿਹੜੀ ਤਿੰਨ ਸੌ ਬਾਈ ਦੀ ਜਿਹੜੀ ਭਰਤੀ ਹੈ, ਉਸ ਨੂੰ ਔਨਲਾਈਨ ਬੰਦ ਕੀਤਾ ਜਾਵੇ, ਸਕ੍ਰੈਪ ਕੀਤਾ ਜਾਵੇ। ਦੂਜੀ ਦੂਜੀ ਸਾਡੀ ਜਿਹੜੀ ਮੰਗ ਹੈ, ਬਠਿੰਡਾ ਸ਼ਹਿਰ ਵਿੱਚ ਕੱਚੇ ਸੀਵਰਮੈਨ ਕਾਫੀ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਹਨ। ਪੰਜਾਬ ਸਰਕਾਰ ਦੀ ਨੋਟੀਫਿਕੇਸ਼ਨ ਮਿਤੀ ਤੇਈ ਛੇ ਇੱਕੀ ਅਨੁਸਾਰ ਨਗਰ ਨਿਗਮ ਹਾਊਸ ਬਠਿੰਡਾ ਮਤੇ ਵਿੱਚ ਪਾ ਕੇ ਇਹਨਾਂ ਦਾ ਸਰਕਾਰੀਕਰਨ ਕੀਤਾ ਜਾਵੇ। ਤੀਜੀ ਜਿਹੜੀ ਸਾਡੀ ਮੰਗ ਹੈ, ਪੜ੍ਹੇ ਲਿਖੇ ਸੀਵਰਮੈਨਾਂ ਦੀ ਤਰੱਕੀ ਕੀਤੀ ਜਾਵੇ। ਚੌਥੀ ਜਿਹੜੀ ਸਾਡੀ ਮੰਗ ਹੈ, ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੀ ਪੈਨਸ਼ਨ ਹੈ ਉਹਨੂੰ ਬਹਾਲ ਕੀਤਾ ਜਾਵੇ।
ਪੰਜਵੀਂ ਜਿਹੜੀ ਸਾਡੀ ਮੰਗ ਹੈ, ਸੀਵਰੇਜ ਬੋਰਡ ਸੀਵਰੇਜ ਬੋਰਡ ਵਿੱਚ ਜੋ ਸੀਵਰਮੈਨ ਰਿਟਾਇਰ ਹੋ ਚੁੱਕੇ ਨੇ, ਉਹਨਾਂ ਦੀਆਂ ਖਾਲੀ ਪ- ਪੋਸਟਾਂ ਨੂੰ ਤੁਰੰਤ ਭਰਿਆ ਜਾਵੇ। ਇੱਕ ਜਿਹੜੀ ਸੱਤ ਸਾਡੀ ਇੱਕ ਮੰਗ ਹੈ ਸੱਤਵੀਂ, ਮ੍ਰਿਤਕ ਨਰਸੀ ਰਾਮ ਸੀਵਰਮੈਨ ਦੇ ਵਾਰਸਾਂ ਦਾ ਕੇਸ ਲੇਟ ਹੋਣ ਕਰਕੇ ਨਿੱਜੀ ਤੌਰ 'ਤੇ ਜਾਂਚ ਪੜਤਾਲ ਕਰਕੇ ਤਰਸ ਦੇ ਆਧਾਰ 'ਤੇ ਨੌਕਰੀ ਦਿੱਤੀ ਜਾਵੇ।
ਹੁਣ ਤੁਹਾਡੇ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ?
ਹਾਂਜੀ, ਸਾਡਾ ਹੜਤਾਲ ਦਾ ਅੱਜ ਦੂਜਾ ਦਿਨ ਹੋ ਗਿਆ।
ਦੂਜਾ ਦਿਨ ਹੜਤਾਲ ਦਾ। ਅਗਲਾ ਤੁਹਾਡਾ ਐਕਸ਼ਨ ਕੀ, ਜੇ ਨਹੀਂ ਤੁਹਾਡੀਆਂ ਮੰਗਾਂ ਤੇ ਗੌਰ ਹੁੰਦਾ, ਕੀ ਹੈ?
ਸਾਡਾ ਸੀਵਰੇਜ ਬੋਰਡ ਦੇ ਵਿੱਚ ਅੱਜ ਸਾਡੇ ਦੂਜੇ ਦਿਨ ਹੜਤਾਲ ਦਾ ਹੋ ਗਿਆ ਜੀ। ਜੇਕਰ ਸਾਡੀ ਸਾਡੀ ਸੋਚ ਹੈ ਕਿ ਮੰਗਲਵਾਰ ਨੂੰ, ਯਾਨੀ ਕਿ ਪੱਚੀ ਤਰੀਕ ਨੂੰ ਜਾਂ ਚੌਵੀ ਚੌਵੀ ਪੱਚੀ ਤਰੀਕ ਜੋ ਵੀ ਹੈ, ਅਸੀਂ ਛੱਬੀ ਨੂੰ ਨਗਰ ਨਿਗਮ ਦੇ ਵਿੱਚ ਗੇਟ ਮੂਹਰੇ ਬਾਹਰ ਧਰਨਾ ਲਾਉਣਾ ਅਣਮਿੱਥੇ ਸਮੇਂ ਲਈ ਜੀ, ਅਤੇ ਵੱਖ ਵੱਖ ਜਥੇਬੰਦੀਆਂ ਸਾਡੀਆਂ ਪੀ ਡਬਲਿਊ ਡੀ ਪੂਰੇ ਪੰਜਾਬ ਦੀਆਂ ਯੂਨੀਅਨ ਨੂੰ ਸੱਦਾ ਦਿੱਤਾ ਜਾਊਗਾ ਉਸ ਯੂਨੀਅਨ ਨੂੰ ਉਸ ਸੰਘਰਸ਼ ਨੂੰ ਤੇਜ਼ ਕਰਨ ਲਈ।
ਧਰਨੇ ਤੋਂ ਬਾਅਦ ਵੀ ਜੇ ਫਿਰ ਨਹੀਂ ਨਹੀਂ ਕੋਈ ਹੱਲ ਹੁੰਦਾ ਫਿਰ?
ਦੇਖੋ ਜੀ, ਧਰਨੇ ਤਾਂ ਸਾਡੇ ਵੈਸੇ ਬਹੁਤ ਲੱਗੇ ਨੇ, ਪਰ ਜਿਹੜੇ ਅਫਸਰ ਨੇ, ਕਮਿਸ਼ਨਰ ਸਾਹਿਬ ਨੇ, ਮੇਅਰ ਸਾਹਿਬ ਨੇ, ਸਾਨੂੰ ਉਹਨਾਂ ਨੂੰ ਉਹਨਾਂ ਵੱਲੋਂ ਆਸ਼ਵਾਸਨ ਨਹੀਂ ਦਿੱਤਾ ਗਿਆ। ਪਿਛਲੇ ਸਮੇਂ ਡੀ ਅਗਸਤ ਸਮੇਂ ਦੇ ਦੌਰਾਨ ਪੱਚੀ ਅਗਸਤ ਨੂੰ ਸਾਡੀ ਸੀ ਡੀ ਸੀ ਸਾਹਿਬ ਨਾਲ ਮੀਟਿੰਗ ਸੀ। ਉਹਨਾਂ ਨੂੰ ਆਸ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਭਗਵੰਤ ਮਾਨ ਜੀ, ਸ਼ਹਿਰ ਦੇ ਜਿਹੜੇ, ਪੰਜਾਬ ਦੇ ਜਿਹੜੇ ਮੁੱਖ ਮੰਤਰੀ, ਉਹ ਆ ਰਹੇ ਨੇ ਅਤੇ ਤੁਸੀਂ ਸਾਡੀ ਇੱਜ਼ਤ ਰੱਖੋ, ਅਸੀਂ ਜਿਹੜਾ ਤੁਹਾਡਾ ਕੰਮ ਹੈ ਜਲਦ ਤੋਂ ਜਲਦੀ ਇਹਨਾਂ ਨੂੰ ਪ੍ਰਵਾਨ ਕਰਾਂਗੇ। ਪਰ ਹਜੇ ਤੱਕ ਚਾਰ ਮਹੀਨੇ ਹੋ ਗਏ, ਇਹਨਾਂ ਗੋ- ਅ, ਮੰਗਾਂ 'ਤੇ ਕੋਈ ਗੌਰ ਨਹੀਂ ਹੋਈ। ਇਸ ਲਈ ਮਜਬੂਰ ਹੋ ਕੇ ਸੀਵਰ ਵਰਕਰ ਯੂਨੀਅਨ ਨੂੰ ਧਰਨਾ ਦੇਣ ਲਈ ਮਜਬੂਰ ਹੋ ਗਏ, ਇਸ ਲਈ ਅਸੀਂ ਧਰਨਾ ਦਿੱਤਾ।
ਕਿਹੜੀ ਤਰੀਕ ਨੂੰ ਹੁਣ ਤੁਸੀਂ ਦੁਬਾਰਾ ਤੁਹਾਡੇ ਪ੍ਰਦਰਸ਼ਨ ਕੀਤਾ ਜਾਊਗਾ?
ਹਾਂਜੀ?
ਦੁਬਾਰਾ ਪ੍ਰਦਰਸ਼ਨ ਕਿਹੜੀ ਤਰੀਕ ਨੂੰ ਸ਼ੁਰੂ ਕੀਤਾ ਜਾਊਗਾ?
ਛੱਬੀ ਤੋਂ ਜੀ ਨਗਰ ਨਿਗਮ ਦੇ ਗੇਟ ਮੂਹਰੇ ਸਾਡਾ ਪ੍ਰਦਰਸ਼ਨ ਸਟਾਰਟ ਹੋ ਜਾਊਗਾ, ਜਿਸ ਦੇ ਵਿੱਚ ਸਫਾਈ ਸੇਵਕ ਯੂਨੀਅਨ ਦਾ ਵੀ ਅਸੀਂ ਸਾਥ ਲੈਣ ਲਈ ਅਸੀਂ ਇਹਨਾਂ ਨੂੰ ਬੇਨਤੀ ਪੱਤਰ।
ਕਿੱਥੋਂ ਕਿੱਥੋਂ ਆਉਣਗੇ ਵਰਕਰ ਤੁਹਾਡੇ?
ਸਾਡੇ ਜੀ ਪਹਿਲਾਂ ਤਾਂ ਜੀ ਸਫਾਈ ਸੇਵਕ ਯੂਨੀਅਨ ਹੈ ਸਾਡੀ ਜਿਹੜੀ ਬਠਿੰਡੇ ਸ਼ਹਿਰ ਦੀ, ਸਾਡੇ ਸੋਨੂੰ ਸਿਰਸਵਾਲ ਪ੍ਰਧਾਨ ਜੀ ਬੈਠੇ ਨੇ, ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ ਜੀ। ਅਤੇ ਸਾਡੀ ਦੂਜੀ ਯੂਨੀਅਨ ਹੈਗੀ ਆਪਣੀ ਸਾਡੀ ਹਾਂਜੀ, ਪੰਜਾਬ ਤੋਂ ਵੱਖ ਵੱਖ ਜਥੇਬੰਦੀਆਂ ਆਉਣਗੀਆਂ ਜੀ।
ਬਾਹਰੋਂ ਵੀ ਆਉਣਗੇ ਕਿ? ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
Myself Hariom Thakur, President, Justice for All Organisation Punjab. ਅਸੀਂ ਨਾ ਸਿਰਫ ਬਠਿੰਡਾ ਸ਼ਹਿਰ ਔਰ ਬਲਕਿ ਪੰਜਾਬ ਦੇ ਨਿਵਾਸੀ ਹੋਣ ਦੇ ਨਾਤੇ ਅਸੀਂ ਕੋਵਿਡ ਦੇ ਅੰਦਰ ਇਹਨਾਂ ਨੌਜਵਾਨ ਬੱਚੇ ਜਿਹੜੇ ਸਾਡੇ ਸਫਾਈ ਮਿੱਤਰ ਹੈ, ਇਹਨਾਂ ਨੇ ਸਾਡੀ ਲੰਬੀ ਜ਼ਿੰਦਗੀ ਦੇ ਲਈ ਮਿਹਨਤ ਕੀਤੀ। ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਬਠਿੰਡਾ ਟੌਪ ਦੇ ਵਿੱਚ ਰਿਹਾ, ਆਲ ਇੰਡੀਆ ਦੀ ਰੈਂਕਿੰਗ 'ਚ ਵੀ ਬਹੁਤ ਅੱਗੇ ਗਿਆ ਔਰ ਪੰਜਾਬ ਦੇ ਵਿੱਚ ਵੀ। ਤੇ ਉਹਨਾਂ ਬੱਚਿਆਂ ਨੂੰ ਸਿਰਫ ਨੌ ਨੌ ਹਜ਼ਾਰ ਰੁਪਇਆ ਤਨਖਾਹ, ਅਗਰ ਕੋਈ ਬੱਚਾ ਇੱਕ ਛੁੱਟੀ ਕਰ ਲੈਂਦਾ, ਦੋ ਦੋ ਛੁੱਟੀਆਂ ਕੱਟ ਲੈਣੀਆਂ। ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ ਔਰ ਜੋ ਹਿੰਦੁਸਤਾਨ ਦੇ ਲਾਜ਼ ਨੂੰ ਮਤਲਬ ਇਹਨਾਂ ਬੱਚਿਆਂ ਤੇ ਗਲਤ ਤਰੀਕੇ ਨਾਲ ਇੰਪਲੀਮੈਂਟ ਕੀਤਾ ਜਾ ਰਿਹਾ, ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ। ਅਗਰ ਆਫੀਸ਼ੀਅਲਸ ਨਾ ਜਾਗੇ, ਅਸੀਂ ਐਸਸੀ ਕਮਿਸ਼ਨ, ਹਿਊਮਨ ਰਾਈਟਸ, ਹਰ ਜਗ੍ਹਾ ਤੇ ਜਾਵਾਂਗੇ। ਪੂਰੇ ਪੰਜਾਬ ਦੇ ਅੰਦਰ ਸਾਰੇ ਸਫਾਈ ਕਰਮਚਾਰੀ, ਉਹਨਾਂ ਨੂੰ ਬੈਨੀਫਿਟ ਮਿਲਿਆ, ਇਕੱਲਾ ਬਠਿੰਡਾ ਕਿਉਂ ਰਹਿ ਗਿਆ ਜੀ? ਦੇਖੋ, ਸੀਵਰਮੈਨਾਂ ਦਾ ਮਤਾ ਨੰਬਰ ਨੜਿੰਨਵੇਂ ਦੋ ਹਜ਼ਾਰ ਪੰਦਰਾਂ, ਫਿਰ ਦੋ ਹਜ਼ਾਰ ਤੇਰਾਂ, ਫਿਰ ਮਤਾ ਨੰਬਰ, ਏਜੰਡਾ ਨੰਬਰ ਚੁਰਾਸੀ ਦੋ ਹਜ਼ਾਰ ਇੱਕੀ ਔਰ ਦੋ ਹਜ਼ਾਰ ਸਤਾਰਾਂ ਔਰ ਅੱਜ ਦੋ ਹਜ਼ਾਰ ਤੇਈ ਆ ਗਿਆ। ਬਾਰਾਂ ਬਾਰਾਂ ਸੌ ਦੀ ਤਨਖਾਹ ਤੋਂ ਬਜ਼ੁਰਗ ਹੋ ਗਏ ਲੋਕ, ਲੇਕਿਨ ਉਹਨਾਂ ਨੂੰ ਉਮੀਦ ਲੱਗ ਰਹੀ ਹੈ ਵੀ ਸਾਨੂੰ ਜਿੰਦੇ ਜੀ ਸਾਡਾ ਹੱਕ ਨਹੀਂ ਮਿਲ ਪਾਏਗਾ। ਕੀ ਇਹ ਰੈਗੂਲਰ ਨਹੀਂ ਕੀਤੇ ਜਾਣੇ ਚਾਹੀਦੇ? ਚੌਦਾਂ ਸੌ ਵਿਅਕਤੀਆਂ ਦੀ ਲੋੜ ਹੈ ਬਠਿੰਡੇ ਦੇ ਅੰਦਰ ਔਰ ਗਿਣਤੀ ਦੇ ਚੰਦ ਸਫਾਈ ਕਰਮਚਾਰੀ ਸਾਰੇ ਬਠਿੰਡੇ ਨੂੰ ਕੰਮ ਕਰ ਰਹੇ। ਹਾਊਸ ਦੇ ਵਿੱਚ ਮਤਾ ਪਾ ਕੇ ਔਰ ਪੰਜਾਬ ਸਰਕਾਰ ਨੂੰ ਇਸ ਤੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ ਕਿ ਇਹਨਾਂ ਬੱਚਿਆਂ ਦੀਆਂ ਸਾਰੀਆਂ ਮੰਗਾਂ ਨੂੰ ਮੰਨਿਆ ਜਾਵੇ, ਨਹੀਂ ਤਾਂ ਸਾਡੀ ਆਰਗੇਨਾਈਜੇਸ਼ਨ ਹੀ ਨਹੀਂ, ਸਾਰਾ ਸ਼ਹਿਰ ਇਹਨਾਂ ਦੀ ਸਪੋਰਟ ਦੇ ਵਿੱਚ ਖੜੇਗਾ, ਭਾਵੇਂ ਸਾਨੂੰ ਕੁਝ ਦਿਨ ਤੰਗ ਹੀ ਕਿਉਂ ਨਾ ਹੋਣਾ ਪਵੇ। ਔਰ ਦੂਸਰੀ ਗੱਲ, ਜਿਸ ਤਰ੍ਹਾਂ ਸੋਨੂ ਜੀ ਨੇ ਔਰ ਸਾਰਿਆਂ ਨੇ ਦੱਸਿਆ, ਸਾਡੀ ਡਿਸਕਸ ਹੋਈ ਹੈ, ਇਹ ਬਿਲਕੁਲ ਵੀ ਹੜਤਾਲ ਨਹੀਂ ਕਰਨਾ ਚਾਹੁੰਦੇ। ਅਗਰ ਬੱਚੇ ਨੂੰ ਰੋਣਾ ਕਦੋਂ ਪੈਂਦਾ? ਜਦੋਂ ਮਦਰ ਟਾਈਮਲੀ ਉਹਨੂੰ ਫੀਡ ਨਾ ਕਰੇ। ਇਹ ਬੱਚਿਆਂ ਨੂੰ ਇੰਨੇ ਸਾਲਾਂ ਤੋਂ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ। ਆ ਸਾਡੇ ਐਕਸ ਯੂਨੀਅਨ ਦੇ ਪ੍ਰੈਜ਼ੀਡੈਂਟ ਗੋਰਾ ਜੀ ਹੈ, ਬਹੁਤ ਸਾਰੇ ਐਨ ਜੀ ਓਜ਼ ਨਾਲ ਮੇਰੀ ਡਿਸਕਸ ਹੋਈ ਹੈ, ਇਹਨਾਂ ਬੱਚਿਆਂ ਤੇ ਜ਼ੁਲਮ ਹੋ ਰਿਹਾ। ਸਭ ਤੋਂ ਸੱਚਾ ਸੁੱਚਾ ਕੰਮ ਕਰਨ ਵਾਲੇ ਵਿਅਕਤੀ ਸਭ ਤੋਂ ਘੱਟ ਪੇ ਲੈ ਰਹੇ ਔਰ ਸਭ ਤੋਂ ਜ਼ਿਆਦਾ ਸ਼ੋਸ਼ਣ ਹੋ ਰਿਹਾ। ਸੋ ਪਲੀਜ਼ ਤੁਹਾਨੂੰ ਵੀ ਬੇਨਤੀ ਹੈ ਸਾਰੇ ਮੀਡੀਆ ਵਾਲੇ ਸਾਥੀਆਂ ਨੂੰ ਕਿ ਇਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਮਦਦ ਕਰੋ। Thank you ਜੀ।
ਜਦੋਂ ਇੰਨੀ ਬਿਮਾਰੀ, ਭਿਆਨਕ ਬਿਮਾਰੀ ਆਈ ਸੀ, ਉਦੋਂ ਇਹਨਾਂ ਨੇ ਇੰਨੀ ਸੇਵਾ ਕਰੀ, ਉਦੋਂ ਸਿਰਫ ਸਨਮਾਨਿਤ ਕੀਤਾ ਗਿਆ, ਹਾਰ ਪਾਏ ਗਏ। ਕਿ ਇਹ ਅੱਠ ਹਜ਼ਾਰ ਨੌ ਹਜ਼ਾਰ ਨਾਲ ਇਹ ਢਿੱਡ ਪਾਲ ਸਕਦੇ ਕਿ ਪਰਿਵਾਰ ਪਾਲ ਸਕਦੇ?
ਬਿਲਕੁਲ ਨਹੀਂ ਜੀ, ਪੰਦਰਵੇਂ ਦਿਨ ਪੈਸੇ ਖਤਮ ਹੋ ਜਾਂਦੇ ਘਰਾਂ 'ਚ। ਜਾਂ ਤਾਂ ਇਹ ਆਪਣੀਆਂ ਜਾਇਦਾਦਾਂ ਤੇ ਕਰਜ਼ੇ ਲੈ ਰਹੇ ਹੈ, ਆਪਦੀ ਫਿਊਚਰ ਦੀ ਤਨਖਾਹ ਖਤਮ ਕਰ ਰਹੇ ਹੈ, ਜਾਂ ਇਹਨਾਂ ਦੇ ਮਾਪੇ ਇਹਨਾਂ ਨੂੰ ਫੀਡ ਕਰ ਰਹੇ ਹੈ। ਅਦਰਵਾਈਜ਼ ਇਹਨਾਂ ਦੀ ਤਨਖਾਹ ਦੇ ਵਿੱਚ ਇਹਨਾਂ ਦੇ ਬੱਚੇ ਨਹੀਂ ਪਲ ਰਹੇ। ਉਹ ਕਿਵੇਂ ਪੜ੍ਹਨਗੇ, ਕਿਵੇਂ ਅੱਛੀ ਐਜੂਕੇਸ਼ਨ ਲੈਣਗੇ, ਕਿਵੇਂ ਅੱਛੀਆਂ ਹੈਲਥ ਸਰਵਿਸਿਜ਼ ਲੈਣਗੇ? ਜਿੰਨਾ ਕੰਮ ਇਹਨਾਂ ਦਾ ਮੁਸ਼ਕਿਲ ਹੈ, ਬੈਕਟੀਰੀਆਜ਼ ਦੇ ਨਾਲ ਸਾਰਾ ਦਿਨ ਇਹਨਾਂ ਨੇ ਸਟਰਗਲ ਕਰਨਾ ਹੈ। ਮੈਂ ਤੁਹਾਨੂੰ ਆਪਣਾ ਇੱਕ ਐਕਸਪੀਰੀਅੰਸ ਸ਼ੇਅਰ ਕਰਨ ਜਾ ਰਿਹਾ। ਮੇਰੇ ਇੱਕ ਦੋਸਤ ਹੈ ਰੋਸ਼ੀ ਪੱਕਾ ਜੀ, ਕੋਵਿਡ ਹੋ ਗਿਆ, ਅਸੀਂ ਇੱਥੋਂ ਦੇ ਸਰਕਾਰੀ ਕੋਵਿਡ ਸੈਂਟਰ 'ਚ ਉਹਨਾਂ ਨੂੰ ਐਡਮਿਟ ਕਰਾਤਾ। ਤੀਹ ਫੁੱਟ ਤੋਂ ਡਾਕਟਰ ਉਹਨਾਂ ਨਾਲ ਗੱਲ ਕਰ ਰਿਹਾ ਸੀ, ਡਾਕਟਰ ਤੀਹ ਫੁੱਟ ਤੋਂ ਗੱਲ ਕਰ ਰਿਹਾ ਸੀ and I was present there. ਔਰ ਸਫਾਈ ਕਰਮਚਾਰੀ ਇੱਕ ਨੌਜਵਾਨ ਬੱਚਾ, ਅੰਕਲ ਪਰਵਾਹ ਨਹੀਂ ਮੰਨੀ, ਉਹਦੇ ਥਾਪੀਆਂ ਮਾਰ ਰਿਹਾ ਸੀ। ਇਹਨਾਂ ਬੱਚਿਆਂ ਨੇ ਜਿੰਨੇ ਕੋਵਿਡ ਸੈਂਟਰ ਸੀ ਸਭ ਤੋਂ ਮੂਹਰੇ ਹੋ ਕੇ ਕੰਮ ਕੀਤਾ। ਹਸਪਤਾਲਾਂ ਦੇ ਸਾਰੇ ਕੱਪੜੇ ਧੋਏ ਆ ਪੂਰੇ ਫੁੱਲ ਕੋਵਿਡ ਜਰਮਸ ਵਾਲੇ। ਸੋ ਇਹ ਸਮਾਜ ਦਾ ਇੱਕ ਉਹ ਅੰਗ ਹੈ ਜਿਹੜੇ ਪਵਿੱਤਰ ਕੰਮ ਕਰ ਰਹੇ, ਮੈਂ ਵਾਰ-ਵਾਰ ਕਹੂੰਗਾ, ਪਰ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ ਔਰ ਸਾਨੂੰ ਇੱਕ ਸੱਭਿਆ ਸਮਾਜ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ ਤੇ।
ਲੱਗਦਾ ਵੀ ਸਰਕਾਰਾਂ ਨੇ ਇਹਨਾਂ ਨੂੰ ਅਣਗੌਲਿਆ ਕਰ ਛੱਡਿਆ ਵੀ ਇਹਨੇ।
ਕਿਆ ਬਾਤ ਹੈ ਜੀ, ਸਦੀਆਂ ਤੋਂ ਸ਼ੋਸ਼ਣ ਹੋ ਰਿਹਾ, ਗੱਲ ਮੁਕਾਓ। ਵਾਲਮੀਕੀ ਭਗਵਾਨ ਗੁਰੂ ਸੀ ਇਸ ਦੇਸ਼ ਦੇ ਤੇ ਉਹਦੇ ਵੰਸ਼ਜ ਅੱਜ ਕਿੰਨੇ ਮਾੜੇ ਹਾਲਾਤ 'ਚ ਹੈ, ਸੋਚਿਆ ਵੀ ਨਹੀਂ ਜਾ ਸਕਦਾ।